ਪ੍ਰਧੰਡਾ ਦੇ ਵਿੱਚ ਇਸ ਕਰਕੇ ਪ੍ਰੈਸ ਦੇ ਨਾਲ ਗੱਲਬਾਤ ਸਾਜੀ ਕੀਤੀ ਹੈ ਸਰਕਾਰ ਨੇ ਇੱਕ ਮਹਿੰਮਤ ਚਲਾਈ ਆ ਜੁਧ ਨਸ਼ਿਆਂ ਪਰ ਜਿਹੜੇ ਬੰਦੇ ਸਰਕਾਰ ਦਾ ਸਹਿਯੋਗ ਕਰ ਰਹੇ ਨੇ ਦੱਸ ਰਹੇ ਨੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੀ ਅਸੀਂ ਕਿਸੇ ਦਾ ਨਾਂ ਜਾਂਚ ਨਹੀਂ ਕਰਾਂਗੇ ਸਾਨੂੰ ਇਸ ਨੰਬਰ ਤੇ ਫੋਨ ਕਰੋ ਵੀਡੀਓ ਪਾਓ ਅਸੀਂ ਬੰਦੇ ਫੜਨੇ ਆ ਸਰ ਨਾਲ ਸਾਡੀ ਟੀਮ ਦੇ ਮੈਂਬਰ ਆ ਮਹਿੰਦਰਪਾਲ ਸਿੰਘ ਲੰਬਾ ਤੇ ਸਦੀਪ ਸਿੰਘ ਪੰਮ ਇਹ ਬੰਦੇ ਲਗਾਤਾਰ ਸਮਾਜ ਲਈ ਲੜਦੇ ਆ ਰਹੇ ਨੇ ਇਹਨਾਂ ਦੇ ਉੱਤੇ ਚਾੱਕ ਕੇ ਐਨਡੀਪੀਐਸ ਇਤੇ ਪਾਸ ਕੋ ਐਕਟ ਦੇ ਇੱਕ ਪਰਚੇ ਜਾਂ ਦੋਨੇ ਬੰਦੇ ਨਾਮਜ਼ਦ ਕਰਦੇ ਉੱਥੋਂ ਦੇ ਐਸਪੀ ਜਿਹੜਾ ਮੋਗੇ ਲੱਗਿਆ ਹੋਇਆ ਐਸਪੀ ਐਚ ਹੈੱਡਕੁਆਰਟਰ ਲੱਗਿਆ ਹੋਇਆ ਸੋ ਅਸੀਂ ਅੱਜ ਇਹ ਤਾਂ ਗੱਲ ਰੱਖੀ ਆ ਵੀ ਤੁਸੀਂ ਡਰਾਮਾ ਕੀ ਕਰ ਰਹੇ ਹੋ ਜਿਹੜੇ ਬੰਦੇ ਆਵਾਜ਼ ਬੁਲੰਦ ਕਰਦੇ ਆ ਉਹਨਾਂ ਨੂੰ ਤੁਸੀਂ ਦੱਬ ਰਹੇ ਹੋ ਜਿਵੇਂ ਕਿ ਮੇਰੇ ਉੱਤੇ ਤਰਨਤਾਰਨ ਦੇ ਵਿੱਚ 2 ਸਾਲ ਪਹਿਲਾਂ ਐਨਡੀਪੀਐਸ ਦਾ ਪਰਚਾ ਰੇਤਾ ਸੀ ਇਹ ਸਰਕਾਰ ਤੋਂ ਜਿਹੜਾ ਬੰਦਾ ਪਿਛਲੇ 15 ਸਾਲ ਤੋਂ ਲੜ ਰਿਹਾ ਨਸ਼ਾ ਖਿਲਾਫ ਉੱਤੇ ਪਰਚਾ ਐਨਡੀਪੀਐਸ ਦਾ ਜਿਹੜੇ ਮੰਦਰਪਾਸਾ ਲੁੰਬਾ ਵਰਗਿਆਲੇ ਉੱਥੋਂ ਦੇ ਐਮਐਲਏ ਨੂੰ ਜੰਤਕੀਤਾ ਲੋਕਾਂ ਨੇ ਲੈ ਕੇ ਵੀ ਇੱਕ ਐਮਐਲਏ ਮੋਗੀ ਵਾਲੀ ਏਸੀ ਲਾ ਕੇ ਹਸਪਤਾਲ ਦੇ ਦੇ ਘਰੇ ਲੈ ਗਈ ਉਹ ਬੰਦੇ ਨੂੰ ਅੱਜ ਜਿਹਨੂੰ 7 ਸਾਲ ਪਹਿਲਾਂ ਆਪਣੀ ਨੌਕਰੀ ਛੱਡਣੀ ਪਈ ਗਈ ਉਹਦੇ ਉੱਤੇ ਅੱਜ ਇਹਨਾਂ ਬੰਦਿਆਂ ਨੇ ਚਾਰ ਕੇ ਇੱਕ ਐਨਡੀ ਪਸਤੇ ਭਾਰਤੀ ਜਨ ਨੂੰ ਨਾਮ ਦਿੱਤਾ ਸੋ ਅਸੀਂ ਅੱਜ ਇਕੱਠੇ ਹੋ ਕੇ ਐਲਾਨ ਕੀਤਾ ਵੀ ਭਾਂਸਿਆ ਤੂੰ ਜਿੰਨਾ ਮਰਜੀ ਜੋਰ ਨਾਲ ਰਾ ਕੋਈ ਕਸਰ ਨਾ ਰਹੇ ਸਾਨੂੰ ਫੜਦਾ ਸਾਡੇ ਟੀਮ ਦੇ ਬੰਦਿਆਂ ਨੂੰ ਫੜਦਾ ਜਿਹਨੂੰ ਜਿਹਨੂੰ ਹੋਰ ਫੜਦਾ ਕਿ ਬਦੂ ਲੱਗੇ ਹੋਇਆ ਇਸਾਨਾ ਵਾਲਾ ਤੂੰ ਸਾਰਾ ਤੈਸ਼ ਨਸ਼ ਕੀਤਾ ਤੂੰ ਧਰਨਾ ਚਿਕਾਇਆ ਉੱਥੇ ਟਰਾਲੀਆਂ ਚੋਰੀ ਛੋੜੇ ਪੁਲਿਸ ਮਹਿਕਮੇ ਨੇ ਕੀਤੀਆਂ ਟਰਾਲੀਆਂ ਚੋਰੀ ਛੋੜੇ ਗੁਰਲਾਲ ਸਿੰਘ ਘਨੌਰ ਐਮਐਲਏ ਦੇ ਬੰਦਿਆਂ ਨੇ ਕੀਤੀਆਂ ਉਹਨੇ ਕਰਾਈਆਂ ਜੋ ਨੁਕਸਾਨ ਤੂੰ ਕੀਤਾ ਉੱਥੇ ਲੋਕਾਂ ਦਾ ਤੂੰ ਲੱਗਿਆ ਹੋਇਆ ਕੁਚਲਣ ਦੇ ਉੱਤੇ ਲੋਕ ਲਹਿਰਾਂ ਨੂੰ ਲੋਕਾਂ ਨੂੰ ਲੋਕ ਆਵਾਜ਼ਾਂ ਨੂੰ ਇਹ ਬਹੁਤਾ ਸਮਾਨ ਨਹੀਂ ਹੁੰਦਾ ਤੇਰੇ ਚ ਹੰਕਾਰ ਬੋਲਦਾ ਜਿਵੇਂ ਇਹਨਾਂ ਦੇ ਇੱਕ ਐਮਐਲਏ ਮੰਤਰੀ ਅਰੋੜਾ ਮਰੋੜਾ ਵੀ ਕਹਿ ਰਿਹਾ ਹੈ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਤਰ੍ਹਾਂ ਦੀਆਂ ਗੱਲਾਂ ਅਰਦਾਸ ਭਾਪ ਕੀ ਵੀ ਕੋਈ ਆਵਾਜ਼ ਜਿਹੜੀ ਸਾਡੇ ਖਿਲਾਫ ਸਾਡੀਆਂ ਨਿੱਕੀਆਂ ਖਿਲਾਫ ਆਵਾਜ਼ ਉੱਠੂਗੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਬਰਦਾਸ਼ਤ ਪੰਜਾਬ ਵੀ ਨਹੀਂ ਕਰਦਾ ਪੰਜਾਬ ਦੇ ਲੋਕ ਵੀ ਉਹਦੇ ਗਾਇ ਗੁਜਰੀ ਨਹੀਂ ਬੋਇਦਣੇ ਹੈਗਾ ਤੁਸੀਂ ਜਿਵੇਂ ਮਰਜੀ ਡੰਡੇ ਜੋਰ ਨਾਲ ਦੱਬਦੋਗੇ ਪੁਲਿਸ ਸਟੇਟ ਬਣਾਤੀ ਇਹਨਾਂ ਨੇ ਪੰਜਾਬ ਨੂੰ ਸ਼ਰਿਆਂ ਪੁਲਿਸ ਦੀ ਗੁੰਡਾ ਕਰਦੀ ਆਪਾਂ ਨੂੰ ਚਾਰਚ ਸਪਰੇ ਦਿਖ ਰਹੀ ਆ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਖਿਲਾਫ ਡਟ ਕੇ ਇਹਨਾਂ ਦੇ ਜ਼ਬਰਦਸਤ ਵਿਰੋਧ ਦਿਖਾਈ ਕਿ ਮੇਲੇ ਹਾਂ ਅਗਲਾ ਅਸੀਂ ਜਿਹੜਾ ਰੱਖਿਆ ਸੀ ਤਾਂ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਹੈ ਹਰਾਨੀ ਦੀ ਗੱਲ ਹੈ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੀ ਚੀਜ਼ ਨਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਬਸ ਉਨ੍ਹਾਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ 'ਤੇ ਟੈਂਪੂਆਂ ਦੇ ਮੇਲੇ ਲਗਿਆ ਕਰਨਗੇ ਕਿੱਡੇ ਟੜ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲੇ ਹੀ ਹੋ ਹੈਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਦੇ ਟੈਂਪੂਆਂ ਦੇ ਮੇਲੇ ਕਰਾਉਣੇ ਆ। ਫੋਰਕਸ ਸੂਰਮਿਆਂ ਦੇ ਮੇਲੇ ਦਨੇ ਕਰਾਉਣੇ ਨੇ। ਤੇ ਅਸੀਂ ਅੱਜ ਇਹ ਵੀ ਲਾਂਖੇਚਾ ਵੀ ਪੰਜਾਬ ਦੀ ਧਰਤੀ 'ਤੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਦਾਰ ਨਹੀਂ ਲੱਗਣ ਦੇਣਾ। ਇਹਦਾ ਰੋਕ ਕਰਨ ਸਾਨੂੰ ਨੂੰ ਕੀ ਇਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਕਰਾਉਂਦਾ। ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਰੱਖਣ ਜਾਣਗੇ। ਟੈਂਪੂਆਂ ਤੋਂ ਪ੍ਰੇਰਣਾ ਲੈਣਗੇ ਟੈਂਪੂ ਰੋਸੇਦ ਲੈਣਗੇ। ਅਸਾਂ ਟੈਂਪੂਆਂ 'ਚ ਪਾ ਦੇ। ਇਹ ਕਹਿੰਦੇ ਜੂ ਤੁਸੀਂ ਉਸ ਦੇ ਜਗ੍ਹਾ ਵੀ ਜਾ ਕੇ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭੋ ਹੋਇਆ ਅਸੀਂ ਸਾਰੇ ਪੰਜਾਬ ਦੇ ਵਿੱਚ ਅਜੇ ਨਜ਼ਰ ਆ ਰਹੇ ਆ ਗੱਦ ਅਸੀਂ ਆਉਣ ਵਾਲੇ ਦਿਨਾਂ 'ਚ ਜੇ ਸੰਘਰਸ਼ ਬੈਠਾ ਕਿ ਜੇ ਤੁਸੀਂ ਆ ਕੋਈ ਆਜਾ ਮੇਲਾ ਮੂਲਾ ਪੰਜਾਬ ਦੀ ਧਰਤ ਤੇ ਕਰਾਉਂਦੀ ਯਾਦ ਕੀਤੀ ਹੈ ਕਿਹੜੀ ਕਿਹੜੀ ਜੱਤੇ ਬੰਦੇ ਸ਼ਾਮਿਲ ਹੋ ਕੇ ਸਾਰਾ ਪੰਜਾਬ ਸ਼ਾਮਿਲ ਆ ਇਹਨੂੰ ਕੌਣ ਬਰਦਾਸ਼ਤ ਕਰੂਗਾ ਹਮਾਲਾ ਮੇਰੇ ਪੂਰਾ ਪੂਰਾ ਜਬਾਕ ਨੇ ਆ ਮੇਰੇ ਜਵਾਕੇ ਦੇਖਣਗੇ ਕਿ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲ ਦੇ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਵੀ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਤੁਸੀਂ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾਂ ਸੋ ਇਸ ਲਈ ਅਸੀਂ ਤਾਂ ਵਿਰੋਧ ਕਰਦੇ ਆ ਵੀ ਜਿਹਨੇ ਕੁੱਤਾ ਪੇਲਾ ਕਰਨਾ ਕੋਈ ਕੁੱਤਾ ਅਦਾ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਛੱਪ ਕੇ ਬਸੇਰੇ ਪਹਿਲਾਂ ਕਹਿੰਦੇ ਤੁਸੀਂ ਵੀ ਕਰਨਾ ਇਹ ਜੰਤਕਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਧਾਂਤਾਂ ਹੀ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛੜਕਦੇ ਖੜਜੋਗੇ ਅਸੀਂ ਵੀ ਬੇਵਿਰੀ ਆਜ਼ਾਦੀ ਹੈ ਜੀ ਇਹ ਐ ਨਹੀਂ ਆਜ਼ਾਦੀਆਂ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਦਾ ਰਾਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲੱਗ ਨੂੰ ਹਣਾ ਦੋ ਜੈਂਡਰੀ ਰਹਣੇ ਆ ਅਕੇ ਬੜਾ ਜਿਹੇ ਕੋਸਟ ਬਣੀ ਗਈ ਹੈ ਕਿੰਨੇ ਦੇਖੋ ਉਹ ਵਜ਼ੀਰ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦੇ ਆਈਜੀ ਉਹ ਕੀ ਨਾ ਕਿੱਡਾ ਵੱਡਾ ਸਮਗਲਰ ਆ ਉਹ ਫੜ ਲਿਆ ਇਹਨਾਂ ਦਾ ਕੋਈ ਇਨਫੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੇ ਫੜਦੀ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਆ ਤਾਰੇ ਆਈਪੀਐਸ ਅੰਦਰ ਕੱਗਰ ਨਾਲ ਜੁੜਦੇ ਆ ਪਰ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰੇ ਜੁੜਦੇ ਆ ਕਿ ਨਹੀਂ ਜਾਂਚ ਹੋਵੇ ਦੀ ਪੜਤਾਲ ਹੋਵੇ ਕਿ ਯੂਨੀਸਰੀ ਜਾਂਚ ਹੋਵੇ ਕੋਈ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਹੋ ਜਿਹੜੇ ਸ਼ਾਮਲਾ ਫੜ ਕੇ ਅੰਦਰ ਦੇ ਔਰ ਉਧਰ ਨੂੰ ਥੋੜੀ ਜਾਣਾ ਜਿਹੜਾ ਗਰੀਬਾਂ ਦੇ ਕੋਲ ਢਾਉਂਦੇ ਫਿਰਦੇ ਆ ਕੀ ਪ੍ਰੈਕਟੀਕਲ ਪ੍ਰੈਕਟੀਕਲ ਕੀ ਹੈ ਸਭ ਤੋਂ ਦੁੱਖ ਦੀ ਔਰ ਸ਼ਰਮ ਦੀ ਗੱਲ ਕੀ ਹੈ ਕਿ ਸਾਡੇ ਹਰ ਇੱਕ ਬੰਦੇ ਨੂੰ ਕਲੀਅਰ ਹੁੰਦਾ ਹਰ ਬੰਦੇ ਨੂੰ ਕਲੀਅਰ ਹੈ ਕਿ ਕੌਣ ਨਸ਼ਾ ਵੇਚ ਰਿਹਾ ਹੈ ਕੌਣ ਨਸ਼ਾ ਖਰੀਦ ਰਿਹਾ ਜਾਂ ਕੌਣ ਉਹਨੂੰ ਵੇਚਣ ਲਈ ਭੇਜ ਰਿਹਾ ਹੈ ਪਿੰਡ ਦੇ ਕਿਸੇ ਬੱਚੇ ਨੂੰ ਪੁੱਛ ਲਓ ਸ਼ਹਿਰ ਦੇ ਕਿਸੇ ਬੱਚੇ ਨੂੰ ਪੁੱਛ ਲਓ ਇਹ ਕਲੀਅਰ ਹੁੰਦੀ ਹੈ ਗੱਲ ਤੇ ਜੇ ਇਹ ਕਲੀਅਰ ਹੈ ਤਾਂ ਕੀ ਉਸ ਪੁਲਿਸ ਵਾਲੇ ਇਨਸਪੈਕਟਰ ਨੂੰ ਥਾਣੇਦਾਰ ਨੂੰ ਜੋ ਐਸਐਚਓ ਡੈਟਾਣੇ ਦਾ ਜਾਂ ਐਸਐਸਪੀ ਦਾ ਪਤਾ ਨਹੀਂਗਾ ਪਤਾ ਹੈ ਤਾਂ ਕੀ ਅਸੀਂ ਉਹਦੀ ਜ਼ਿੰਮੇਵਾਰੀ ਤਾਇ ਨਹੀਂ ਕਰਾਂਗੇ ਬਸ ਅਸੀਂ ਇਹ ਲਈ ਗੱਲ ਕਹਿ ਰਹੇ ਕਿ ਪਲੀਜ਼ ਇਹਨਾਂ ਦੀ ਜ਼ਿੰਮੇਵਾਰੀ ਤਾਇ ਕਰ ਦਿਓ ਮੈਂ ਤੁਹਾਨੂੰ ਲਿਖ ਕੇ ਆਣਾ ਇੱਕ ਮਹੀਨੇ ਚ ਫਰਕ ਆ ਜਾਊਗਾ ਕਿਹੇ ਜਾਣਿਆ ਆ ਮੈਂ ਪੁੱਛ ਰਿਹਾ ਕਿ ਜੇ ਮੈਂ ਬਾਹਰ ਕੋਈ ਚੀਜ਼ ਚਾਹੁੰਦਾ ਉਹਦੇ ਲਈ ਕੋਈ ਗਾਈਡਲਾਈਨ ਬਣਾਈ ਜਾਂ ਜਿਹਨੇ ਜ਼ਿੰਮੇਵਾਰ ਕਿਵੇਂ ਹੋਊਗਾ ਉਹ ਜ਼ਿੰਮੇਵਾਰ ਕੌਣ ਬਣਾਉਗਾ ਇਹ ਰਿਪੋਰਟ ਅਗਰ ਕੋਈ ਸਿਵਲ ਕਮੇਟੀ ਬਣਾਈ ਜਾਵੇ ਪੰਜ ਬੰਦਿਆਂ ਦੀ ਡਿਸਟ੍ਰਿਕਟ ਦੇ ਵਿੱਚ ਉਹ ਸਿਵਲ ਬੰਦਿਆਂ ਦੀ ਕਮੇਟੀ ਜਾ ਕੇ ਡੀਸੀ ਨੂੰ ਕਹਵੇ ਡੀਸੀ ਉਹਦੀ ਰეკਮੈਂਡੇਸ਼ਨ ਐਸਐਸਪੀ ਨੂੰ ਕਰੇ ਕੀ ਇਹ ਨੂੰ ਮੰਨਿਆ ਜਾਊਗਾ ਇਹ ਗੱਲਾਂ ਨੂੰ ਥੋੜਾ ਜਾ ਤੁਸੀਂ ਬੜਾ ਕੁਛ ਇਧਰ ਫਿਨਲੈਂਡ ਭੇਜ ਦਿਨੇ ਹੋ ਪੁਰਾਨੀ ਤਾਂ ਭੇਜ ਦਿਨੇ ਹੋ ਐਜਾ ਕੰਮ ਵੀ ਕਰ ਲੋ ਸਾਰੇ ਕੋ ਸਹੀ ਹੋ ਜੂਗਾ ਮੈਂ ਤੁਹਾਨੂੰ ਆਣਾ ਛੋਟੀ ਕੀ ਗੱਲ ਹੈ ਜੇ ਨਾ ਸਹੀ ਹੋ ਜੇ ਕਿਉਂਕਿ ਉਹਦਾ ਕਾਰਨ ਹੈ ਮੈਂ ਤੁਹਾਨੂੰ ਬਹੁਤ ਸਪਸ਼ਟ ਸ਼ਬਦਾਂ ਚ ਕਹਿ ਰਿਹਾ ਆਪਾਂ ਹੁਣੇ ਗੰਨ ਕੀਤੀ ਸੀ ਦੋਲੇ ਵਾਲੇ ਪਿੰਡ ਦੀ ਦੋਲੇ ਵਾਲਾ ਪਿੰਡ ਹੈ ਜਿੱਥੇ ਸ਼ਰ੍ਹਾ ਪਹਿਲਾਂ ਸ਼ਰਾਬ ਦੀ ਕੀਤੀ ਸੀ ਹੁਣ ਚਿੱਟਾ ਵੀ ਕਰਿਆ ਸਾਰੇ ਇਲਾਕੇ ਨੂੰ ਪਤਾ ਹੈ ਤਾਂ ਮੈਨੂੰ ਦੱਸੋ ਕੀ ਉਸ ਜਗ੍ਹਾ ਦੇ ਥਾਣੇਦਾਰ ਐਸਐਚਓ ਨੂੰ ਨਹੀਂ ਪਤਾ ਐਸਐਸਪੀ ਨੂੰ ਨਹੀਂ ਪਤਾ ਪਤਾ ਹੈ ਅਸੀਂ ਆਹੀ ਤਾਂ ਕਹਿ ਰਹੇ ਹਾਂ ਜਦੋਂ ਤੁਹਾਨੂੰ ਪਤਾ ਹੈ ਤਾਂ ਤੁਸੀਂ ਉਧਰ ਤੇ ਕਾਰਵਾਈ ਕਿਉਂ ਨਹੀਂ ਕਰਦੇ ਇਜੇ ਤੁਸੀਂ ਨਹੀਂ ਕਰਦੇ ਤਾਂ ਕੀ ਤੁਹਾਡੇ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ بس ਇੰਨੀ ਇੱਕ ਗੱਲ ਹੈ ਬਹੁਤ ਛੋਟੀ ਗੱਲ ਹੈ ਕੋਈ ਲੰਬਾ ਚੋੜਾ ਨਹੀਂ ਇਹਦੇ 'ਚ